ਪਹਿਲਾਂ ਤਾਂ ਮੈਂ ਇਕੱਲੇ ਨੇ ਬਾਗੀ ਹੋ ਕੇ ਕੀਤਾ ਸੀ ਕੰਮ।
ਅੱਛਾ, ਘਰਦਿਆਂ ਤੋਂ।
ਪਰ 90 ਬੱਕਰੀਆਂ ਮਰੀਆਂ ਉਹਦੀਆਂ, ਉਹ ਕਹਿੰਦੇ ਭਾਵੇਂ ਕਿੱਲਾ ਰੋਕ ਲਾ।
ਅੱਛਾ, ਹੁਣ ਕਿੱਲੇ ਦਾ ਆਫਰ ਆ ਗਿਆ।
ਹਾਂ, ਹੁਣ ਤਾਂ ਕੋਈ ਚੱਕਰ ਨਹੀਂ। ਹਾਂ,
ਮੇਜਰ ਨੇ ਦੱਸਿਆ ਨਹੀਂ, ਨਾਲ ਘੋੜੀਆਂ ਦਾ ਵੀ ਕਰ ਰੱਖਿਆ ਗਾ, ਤੇ ਸਾਡਾ ਤੇਰਾ ਜਿਹੜਾ ਫਾਰਮ ਆ ਸਾਨੂੰ ਘੋੜੀਆਂ ਵਾਲਾ ਲੱਗਿਆ।
ਇਹ ਪਰ
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜਿਹੜੇ ਅਣਖ ਦੇ ਨਾਲ ਮਾਲਵਾ ਵਿੱਚ ਜ਼ਿਲ੍ਹਾ ਬਠਿੰਡਾ ਦੇ ਖੜੇ ਆ ਪਿੰਡ ਕਮਾਲੂ, ਜਿੱਥੇ ਕਿ ਸਾਡੇ ਮਿੱਤਰ ਨੇ ਇੱਕ ਫਾਰਮ ਖੋਲ੍ਹਿਆ ਇੱਥੇ, ਮੇਜਰ ਸਿੰਘ ਕਮਾਲੂ ਨੇ, ਜੋ ਕਿ ਸਮਾਜ ਸੇਵੀ ਦੇ ਨਾਲ ਨਾਲ ਖੇਤੀਬਾੜੀ ਦੇ ਨਾਲ ਨਾਲ ਇੱਕ ਸਹਾਇਕ ਧੰਦਾ ਵੀ ਉਹਨੇ ਕਰਿਆ ਬਾਈ ਨੇ।
ਇਹ ਕਦੋਂ ਰੋਈ ਜਾਂਦਾ।
ਤੇ ਕੀ ਕੀ ਬਾਈ ਨੂੰ ਦਿੱਕਤਾਂ ਆਈਆਂ, ਕਦੋਂ ਬਾਈ ਨੇ ਸ਼ੁਰੂਆਤ ਕੀਤਾ ਤੇ ਕਿੰਨੀਆਂ ਬੱਕਰੀਆਂ ਤੋਂ ਸ਼ੁਰੂਆਤ ਕੀਤਾ ਹਨਾ, ਸਾਰੀ ਆਪਾਂ ਗੱਲਬਾਤ ਕਰਦੇ ਹਾਂ ਤੁਹਾਡੇ ਨਾਲ ਅੱਜ। ਤੇ ਬਹੁਤ ਵਧੀਆ ਸਾਨੂੰ ਲੱਗਿਆ, ਤੇ ਤੁਸੀਂ ਵੀ ਦੱਸੋ ਕਮੈਂਟਾਂ ਰਾਹੀਂ ਬਾਈ ਦਾ ਕੰਮ, ਤੇ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਮੇਜਰ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਵੀਰੇ, ਤੁਸੀਂ?
ਪਹਿਲਾਂ ਤਾਂ ਬਾਈ ਅਣਖ ਚੈਨਲ ਤੁਹਾਡਾ ਬਹੁਤ ਬਹੁਤ ਸਵਾਗਤ ਸਾਨੂੰ ਟਾਈਮ ਦੇਣ ਲਈ।
ਧੰਨਵਾਦ ਵੀਰੇ, ਕੋਈ ਗੱਲ ਨਹੀਂ ਜੀ, ਆਇਆਂ ਨੂੰ।
ਹੋਰ ਸੁਣਾਓ, ਠੀਕ ਠਾਕ ਹੋ?
ਹਾਂਜੀ ਬਾਈ, ਚੜ੍ਹਦੀ ਕਲਾ, ਆਪਣੇ ਦੱਸੋ।
ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਛੋਟੀ ਜਾਣਕਾਰੀ ਦੇ ਦਾਂ। ਬਾਈ ਮੇਜਰ ਕਮਾਲੂ ਸਾਡੇ ਨਾਲ ਪੜ੍ਹਿਆ, ਇਕੱਠੇ ਪੜ੍ਹੇ ਹਾਂ ਅਸੀਂ, ਤੇ ਸਮਾਜ ਸੇਵੀ ਦੇ ਕੰਮਾਂ ਵਿੱਚ ਵੀ ਅਸੀਂ ਇਹਨਾਂ ਨੂੰ ਸਹਿਯੋਗ ਕੀਤਾ ਤੇ ਸਾਨੂੰ ਨੇ ਇਹਨਾਂ ਨੇ ਬਹੁਤ ਸਹਿਯੋਗ ਕੀਤਾ, ਇਹਨਾਂ ਦੀ ਪੂਰੀ ਟੀਮ ਨੇ। ਤੇ ਸਾਨੂੰ ਪਤਾ ਲੱਗਿਆ ਸੀ ਬਾਈ ਨੇ ਬੱਕਰੀ ਪਾਲਣ ਦਾ ਕੰਮ ਕਰਿਆ ਹੋਇਆ ਹਨਾ, ਤੇ ਸਾਡੇ ਦੇ ਬੜੇ ਦਿਨਾਂ ਦੀ ਸਾਡੀ ਰੀਝ ਸੀਗੀ ਬਾਈ ਦੇ ਯਾਰ ਫਾਰਮ ਤੇ ਵਿਜ਼ਿਟ ਕਰੀਏ, ਦੇਖੀਏ ਹਨਾ, ਤੇ ਕੋਈ ਜਾਣਕਾਰੀ ਲਈਏ, ਕੁਝ ਤੁਹਾਨੂੰ ਜਾਣਕਾਰੀ ਦਈਏ ਜਿੰਨੀ ਕੁ ਬਾਈ ਨੂੰ ਹੈਗੀ ਹੈ, ਤੇ ਤੁਸੀਂ ਵੀ ਕਮੈਂਟਾਂ ਰਾਹੀਂ ਦੱਸ ਸਕਦੇ ਹੋ ਜੋ ਕੋਈ ਬਾਤ ਘਾਟ ਹੋਈ ਹੈ ਨਾ। ਤੇ ਕਿੱਥੋਂ ਬਾਈ ਤੁਸੀਂ ਹੁਣ ਸ਼ੁਰੂਆਤ ਕਰੀ ਸੀ ਬੱਕਰੀਆਂ ਦੀ ਹਨਾ?
ਬਾਈ ਅੱਜ ਤੋਂ ਤਕਰੀਬਨ 3.5 ਸਾਲ ਪਹਿਲਾਂ ਨਾ ਇੱਕ ਆਪਾਂ ਬੱਕਰੀ ਤੋਂ ਸ਼ੁਰੂਆਤ ਕੀਤੀ ਸੀ। ਇੱਕ ਬੱਕਰੀ ਲੈ ਕੇ ਆਈ ਸੀਗੀ ਪਹਿਲਾਂ, ਤੇ ਉਹਨੂੰ ਰੱਖਿਆ, ਉਹਦੀ ਸੇਵਾ ਕੀਤੀ।
ਅੱਛਾ, ਠੀਕ ਆ।
ਉਸ ਤੋਂ ਬਾਅਦ ਉਹ ਜਦੋਂ ਉਹ ਸੂਪੀ, ਬੱਚੇ ਆ ਗਏ ਵਧੀਆ, ਤੇ ਉਹ ਬੱਚੇ ਸਾਡੇ ਵਧੀਆ ਰੇਟ ਤੇ ਵਿਕ ਗਏ।
ਅੱਛਾ, ਠੀਕ ਆ।
ਤੇ ਮੈਂ 5000 ਦੀ ਬੱਕਰੀ ਲਈ ਸੀਗੀ ਉਹ, ਮਤਲਬ ਜਮੀ ਛੋਟੀ ਜਿਹੀ, ਕਿਸੇ ਦੇ ਕੁੱਕੜਾਂ ਵਾਲੇ ਖੁੱਡੇ ਹੀ ਤਾੜੀ ਬੈਠਾ ਸੀ ਬੰਦਾ, ਤੇ ਉੱਥੋਂ ਲੈ ਕੇ ਆਂਦਾ, ਤੇ ਉਹਨੇ ਵਿਚਾਰੀ ਨੇ ਸ਼ਾਇਦ ਸਾਨੂੰ ਫਲ ਮਿਲਿਆ ਉਹਦਾ ਸੇਵਾ ਦਾ।
ਅੱਛਾ ਅੱਛਾ, ਠੀਕ ਆ।
ਤੇ ਉਹਦੇ ਅਸੀਂ 19,000 ਦੇ ਬੱਚੇ ਵੇਚੇ, 9000 ਦਾ ਬੱਕਰਾ ਤੇ 20,000 ਦੀ ਪੱਠ।
ਅੱਛਾ।
ਫਿਰ ਮੈਂ ਇੱਕ ਹੋਰ ਲੈ ਲਈ ਸੂਣ ਵਾਲੀ, ਜਦੋਂ ਉਹ ਸੂਪੀ, ਉਹ ਥੋੜੇ ਦਿਨ ਹੀ ਰਹਿੰਦੇ ਸੀ ਉਹਦੇ ਸੂਣ ਦੇ।
ਹੂੰ ਹੂੰ
ਉਹ ਸੂਣ ਤੋਂ ਬਾਅਦ ਫਿਰ ਮੈਂ ਦੋ ਲੈ ਲਈਆਂ। ਐਂ ਕਰਕੇ ਜਦੋਂ ਉਹ ਦੋ ਸੂਪੀਆਂ, ਉਹਨਾਂ ਦੇ ਬੱਚੇ ਜਿਹੜੇ ਸੀਗੇ ਉਹ ਪਾਲ ਲੈਂਦੇ ਸੀਗੇ ਸੇਲ ਕਰਕੇ। ਅਸਲ ਦੇ ਵਿੱਚ ਇੱਕ ਕਈ ਵੀ ਗੱਲ ਆ, ਕਈ ਵਾਰ ਲੋਕ ਉਹਨਾਂ ਗੱਲ ਕਰਦੇ ਆ ਵੀ ਯਾਰ ਤੁਸੀਂ ਬੱਚਿਆਂ ਨੂੰ ਕੱਟਣ ਵਾਲਿਆਂ ਨੂੰ ਦਿੰਦੇ, ਵੱਢਣ ਵਾਲਿਆਂ ਨੂੰ।
ਹਾਂ ਹਾਂ
ਅੱਜ ਤੱਕ ਮੈਂ ਕਸਾਈ ਨੂੰ ਬੱਚਾ ਨਹੀਂ ਦਿੱਤਾ।
ਹੂੰ
ਮੈਂ ਇੱਥੋਂ ਬੱਕਰਾ ਵੀ ਪਾਲਣ ਵਾਲੇ ਲੈ ਕੇ ਜਾਂਦੇ ਤੇ ਬੱਕਰੀਆਂ ਪੱਠਾਂ ਤਾਂ ਲੈ ਕੇ ਜਾਣੀਆਂ ਨੇ।
ਹੂੰ ਹੂੰ
ਉਹ ਬੱਚੇ ਜਿਹੜੇ ਉਹਨਾਂ ਨੂੰ ਪਾਲ ਕੇ ਇਹਨਾਂ ਨੂੰ ਆਪਦੇ ਪੁੱਤਾਂ ਵਾਂਗੂ ਪਾਲਦੇ, ਬਹੁਤ ਪਿਆਰ ਕਰਨਾ।
ਹਾਂ
ਪਹਿਲਾਂ ਤੇ ਗੱਲ ਇੱਕ ਗੱਲ ਹੈਗੀ ਸ਼ੌਂਕ ਹਨਾ।
ਹੂੰ
ਜਦੋਂ ਮੈਂ ਸ਼ੌਂਕ ਨਾਲ ਕੰਮ ਸ਼ੁਰੂ ਕੀਤਾ ਗਾ, ਤੇ ਕਮਾਈ ਕਮੂਈ ਤਾਂ ਬਾਅਦ ਦੇ ਵਿੱਚ ਆ, ਪਹਿਲਾਂ ਸ਼ੌਂਕ ਆ ਨਾ।
ਹੂੰ ਬਿਲਕੁਲ।
ਤੇ ਜੇ ਅਸੀਂ ਕਮਾਈ ਦੇ ਕਰਕੇ ਕਰਦੇ ਤਾਂ ਸ਼ਾਇਦ ਵੀ ਇੱਥੋਂ ਤੱਕ ਨਾ ਆਉਂਦੇ। ਤੇ ਸ਼ੌਂਕ ਦੇ ਨਾਲ ਫਿਰ ਜਿਵੇਂ ਵਧਾਈ ਗਏ ਵੀ ਆਪਣੇ ਕੋਲ ਚੰਗੀ ਤੋਂ ਚੰਗੀ ਬਰੀਡ ਹੋਵੇ ਚੰਗੀ।
ਹੂੰ ਹੂੰ
ਫਿਰ ਉਹ ਤੋਂ ਬਾਅਦ ਮੈਂ ਪੰਜ ਲਈਆਂ, ਫਿਰ ਜ਼ਿਆਦਾ ਵਧਾਈ ਗਿਆ ਇਸੇ ਤਰੀਕੇ ਨਾਲ ਹੀ, ਬੱਚੇ ਵੇਚੀ ਗਿਆ।
ਬਿਲਕੁਲ।
ਤੇ ਅੱਜ ਆਪਣੇ ਤਕਰੀਬਨ ਮੇਰੇ ਕੋਲ 50 ਦੇ ਕਰੀਬ ਤਾਂ ਨਗ ਹੋ ਚੁੱਕੇ ਆ, ਤੇ ਮੈਂ ਤਕਰੀਬਨ 80-90 ਨਗ ਹੈਗੇ ਜਿਹੜੇ ਸੇਲ ਕਰ ਚੁੱਕਿਆ ਗਾ।
ਹੂੰ ਹੂੰ ਸੇਲ ਕਰ ਚੁੱਕੇ।
ਤੇ ਉਹ ਸਾਰਾ ਜਿਹੜਾ ਹੁਣ ਤੱਕ ਦਾ ਜਿਹੜਾ ਹੈਗਾ ਬੈਸਟ ਆ। ਤੇ ਹੁਣ ਅਸੀਂ ਦੋਨੇ ਭਰਾ ਸੀ ਕਰਦੇ। ਪਹਿਲਾਂ ਤਾਂ ਮੈਂ ਇਕੱਲੇ ਨੇ ਬਾਗੀ ਹੋ ਕੇ ਕੀਤਾ ਸੀ ਕੰਮ, ਪਰਿਵਾਰ ਦੇ ਨਾਲ ਮੇਰੇ ਸਹਿਮਤ ਨਹੀਂ ਸੀਗੇ ਵੀ ਤੂੰ ਗਲਤ ਕੰਮ ਕਰੀ ਜਾਂਦਾ ਯਾਰ, ਬੱਕਰੀਆਂ ਵਾਲਾ ਕਿੱਧਰ ਕਰੀ ਜਾਂਦਾ, ਤੇ ਸੰਗ ਮੰਨਦੇ ਸੀਗੇ A to Z ਸਮੇਤ ਮੇਰੀ ਮਾਤਾ ਤੋਂ ਲੈ ਕੇ।
ਅੱਛਾ, ਘਰਦਿਆਂ ਤੋਂ। ਅੱਛਾ। ਹੂੰ ਬਿਲਕੁਲ। ਸੰਗ ਮੰਨਦੇ ਸੀ, ਹਾਂ। ਹੂੰ
ਫਿਰ ਜਿਵੇਂ ਜਿਵੇਂ ਉਹਨਾਂ ਨੂੰ ਐਂ ਲੱਗਿਆ ਵੀ ਸਹੀ ਹੈ ਕੰਮ, ਹੁਣ ਉਹ ਸਾਰਾ ਕੰਮ ਇਹਦੇ ਤੇ ਜ਼ਿਆਦੇ, ਹੁਣ ਸਾਰਾ ਹੀ ਕੰਮ ਮੇਰੇ ਭਰਾ ਦੇ ਸਿਰ ਤੇ ਆ।
ਬਿਲਕੁਲ।
ਮੈਂ ਪ੍ਰਾਈਵੇਟ ਜੌਬ ਕਰਦਾਗਾ, ਜਾਂਦਾ ਕਰਦਾ ਰਹਿੰਦਾ ਬਾਹਰ ਹਨਾ, ਤੇ ਪਰ ਇਹ ਜ਼ਿਆਦਾਤਰ ਇਹਨਾਂ ਦੀ ਦੇਖ ਰੇਖ ਹੁਣ ਮੇਰਾ ਭਰਾ ਕਰਦਾ। ਮੈਨੂੰ ਵੀ ਹੌਸਲਾ ਵੱਧ ਗਿਆ ਉਸ ਚੀਜ਼ ਦਾ ਤੇ ਪੂਰਾ ਫੁੱਲ ਆ ਜੀ ਹੁਣ।
ਠੀਕ ਆ। ਵੀ ਹੁਣ ਘਰਦਿਆਂ ਦਾ ਸਹਿਯੋਗ ਪੂਰਾ।
ਤੇ ਉਹ ਸਹਿਯੋਗ ਤੋਂ ਬਿਨਾਂ ਕੋਈ ਵੀ ਕਿੱਤਾ ਹਨਾ, ਜੇ ਵੱਡੇ ਪੱਧਰ ਤੇ ਕਰਨਾ, ਛੋਟਾ ਮੋਟਾ ਹੋ ਜਾਂਦਾ, ਜੇ ਘਰ ਦੇ ਸਹਿਯੋਗ ਨਾ ਕਰਨ ਫਿਰ ਕੰਮ ਨਹੀਂ।
ਹਾਂ ਬਿਲਕੁਲ। ਹਾਂ। ਹਾਂ, ਅਧੂਰਾ ਕੰਮ। ਇੱਕ ਦੋਸਤੋ ਬਾਈ ਦੀ ਗੱਲ ਬਹੁਤ ਸੋਹਣੀ ਮੈਨੂੰ ਲੱਗੀ, ਚੰਗੀ ਗੱਲ ਲੱਗੀ। ਬਾਈ ਨੇ ਇੱਕ ਮੈਸੇਜ ਵੀ ਜਾਂਦਾ ਇਹ ਹੈ ਨਾ, ਚਲੋ ਬਾਕੀ ਤਾਂ ਹਰੇਕ ਬੰਦੇ ਦੀ ਅਲੱਗ-ਅਲੱਗ ਸੋਚ ਹੁੰਦੀ ਆ, ਬਿਜ਼ਨਸ ਇੱਕ ਤਰ੍ਹਾਂ ਦਾ ਇਹ। ਬਾਈ ਨੇ ਕਿਹਾ ਵੀ ਦੇਖੋ ਜਿੰਨੇ ਇਹਨਾਂ ਨੇ ਸ਼ੌਂਕ ਨਾਲ ਰੱਖੀਆਂ, ਕਿਸੇ ਨੇ ਇਹਨਾਂ ਨੇ ਮਤਲਬ ਕਿ ਵੱਢਣ ਵਾਲੇ ਨੂੰ ਨਹੀਂ ਦਿੱਤੀ ਗਈ ਹਨਾ, ਤੇ ਨਾ ਹੀ ਬਾਈ ਕਹਿੰਦਾ ਦੇਣਾ।
ਨਹੀਂ ਦਿੱਤੀ ਅੱਜ ਤੱਕ, ਨਾ ਹੀ ਦੇਣਾ।
ਤੇ ਬਾਕੀ ਇਹਨਾਂ ਦਾ ਜੇ ਕੋਈ ਇਹਨਾਂ ਤੋਂ ਕੋਈ ਲੈ ਕੇ ਜਾਂਦਾ ਅੱਗੇ, ਚਲੋ ਉਹ ਅਗਲੇ ਦਾ ਬਿਜ਼ਨਸ ਹੈ, ਕਿੱਧਰ ਜਾਂਦੀਆਂ, ਕਿਵੇਂ ਜਾਂਦੀਆਂ, ਕਿੱਧਰੋਂ ਆਉਂਦੀਆਂ, ਉਹ ਕੋਈ ਚੱਕਰ ਨਹੀਂ ਹੈ ਨਾ।
ਨਹੀਂ, ਇਹਦੇ ਵਿੱਚ ਫਰਕ ਆ, ਤੁਹਾਨੂੰ ਦੱਸਦਾ।
ਹਾਂ ਹਾਂ ਹਾਂ।
ਜਦੋਂ ਤੁਸੀਂ ਬਰੀਡ ਤੇ ਕੰਮ ਕਰੋਗੇ, ਹੁਣ ਜਿਹੜੀ ਫਸਲ ਆ, ਆਪਾਂ ਮੰਨ ਲਓ ਕਣਕ ਬੀਜਦੇ ਆ, ਝੋਨਾ ਬੀਜਦੇ ਆ ਨਾ, ਉਹ ਫਸਲ ਕੱਟੀ ਜਾਂਦੀ ਹੈ, ਕੱਟ ਕੇ ਮੰਡੀ 'ਚ ਜਾਂਦੀ ਹੈ ਹਨਾ, ਉਹ ਤਾਂ ਆਪਣੀ 20-22 ਰੁਪਏ ਕਿਲੋ ਵਿਕਦਾ ਝੋਨਾ ਜਾਂ ਕਣਕ ਹੈ ਨਾ।
ਬਿਲਕੁਲ। ਵਿਕਦਾ। ਹੂੰ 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 ਹੂੰ।
ਜਦੋਂ ਅਸੀਂ ਬੀਜ ਬੀਜਦੇ ਆ, ਉਹ ਸਾਡਾ 50 ਰੁਪਏ 100 ਰੁਪਏ ਕਿਲੋ ਮਿਲਦਾ। ਮੈਂ ਕਰ ਰਿਹਾ ਬਰੀਡ ਤੇ ਕੰਮ, ਹੁਣ ਮੇਰੇ ਸਭ ਤੋਂ ਵੱਧ ਬੱਕਰੀਆਂ ਤਾਂ ਅਗਲਾ ਬਰੀਡਿੰਗ ਵਾਸਤੇ ਹੀ ਲੈਂਦਾ ਕੰਮ, ਬੱਕਰੇ ਜਾਂਦੇ ਕਟਿੰਗ ਤੇ, ਪਰ ਮੇਰੇ ਸਭ ਤੋਂ ਵੱਧ ਬੱਕਰੇ ਸੇਲ ਹੁੰਦੇ ਆ।
ਹਾਂ। ਹੂੰ
ਮੇਰੇ ਕੋਲ ਹੁਣ ਵੀ ਤੁਹਾਡੇ ਬੈਠੇ ਦੇ ਫੋਨ ਆਇਆ ਸੀ ਬਈ ਬੱਕਰਾ ਲੈਣਾ, ਠੀਕ ਹੈ।
ਹੂੰ। ਆਇਆ ਸੀ। ਹਾਂ।
ਉਹ ਅਗਲਾ ਕਹਿੰਦਾ ਬੱਕਰੇ ਮੇਰੇ ਪੇਟ 'ਚ ਹੀ ਬੁਕਿੰਗ ਆ, ਬੱਚੇ ਨੇ ਹਜੇ ਜਨਮ ਲਿਆ ਨਹੀਂ, ਉਦੋਂ ਤੋਂ ਪਹਿਲਾਂ ਬੁਕਿੰਗ ਆ, ਉਹ ਤਾਂ ਕੁਦਰਤੀ ਪੱਠਾ ਆ ਗਈਆਂ ਹੁਣ, ਠੀਕ ਆ।
ਹੂੰ। ਅੱਛਾ, ਐਡਵਾਂਸ ਬੁਕਿੰਗ ਹੋ ਜਾਂਦੀ ਆ।
ਉਹ ਚੀਜ਼ਾਂ ਦੇ ਮੈਂ ਪੈਸੇ ਨਹੀਂ ਪਹਿਲਾਂ ਲੈਂਦਾ ਕਦੇ ਵੀ, ਤੇ ਉਹ ਜਦੋਂ ਬੱਚਾ ਆ ਜਾਂਦਾ ਅਗਲੇ ਨੂੰ ਦਿਖਾ ਕੇ ਹਨਾ, ਵੀ ਫੋਨ ਤਾਂ ਹਜ਼ਾਰਾਂ ਦੀ ਆ ਜਾਂਦੇ, ਮੇਰੇ ਕੋਲ 100-150 ਫੋਨ ਦੀ ਐਵਰੇਜ ਆ ਡੇਲੀ ਦੀ, ਜਿਹੜੇ ਆਉਂਦੇ ਆ, ਕਈ ਰਾਇ ਲੈਂਦੇ ਆ ਕਿਵੇਂ ਕੰਮ ਕਰਨਾ।
ਹਾਂ। ਹੂੰ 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 ਹੂੰ।
ਆਪਾਂ ਜਮਾਂ ਸਹੀ ਗੱਲ ਕਰਨਾ ਵੀ ਜਿਵੇਂ ਇਹ ਨਹੀਂ ਹੈਗਾ ਕਈ ਵਾਰੀ ਨਾ ਕਿੱਤਾ ਚਲਾ ਕੇ ਹੁਣ ਲੋਕੀ ਗੱਪ ਬਹੁਤ ਮਾਰ ਦਿੰਦੇ ਇੱਕ ਯਾਰ ਤੁਸੀਂ 10 ਬੱਕਰੀਆਂ ਰੱਖ ਲਓ, 10 ਬੱਕਰੀਆਂ ਰੱਖ ਕੇ ਬੰਦਾ ਜਿਹੋ ਜਿਹਾ ਸਰਕਾਰੀ ਨੌਕਰੀ ਤੇ ਲੱਗ ਗਿਆ ਤੇ ਜਿਹੋ ਜਿਹੀਆਂ ਬੱਕਰੀਆਂ, ਇਹ ਗੱਲਾਂ ਨਹੀਂ ਹੈਗੀਆਂ।
ਠੀਕ ਆ। ਹੂੰ ਹੂੰ ਹੂੰ। ਹਾਂ,
ਠੀਕ ਹੈ ਵੀ ਇੱਕ ਸਹਾਇਕ ਕਿੱਤਾ, ਠੀਕ ਹੈ, ਇਹਦੇ ਵਿੱਚ ਕਮਾਈ ਹੈਗੀ ਆ, ਕਮਾਈ ਸੀਮਤ ਅਸੀਮਤ ਜਾਂ ਕੈਲਕੂਲੇਸ਼ਨ ਇਹ ਨਹੀਂ ਹੁੰਦੀ।
ਸਹੀ ਕੀਤਾ ਬਿਲਕੁਲ। ਹੂੰ ਹੂੰ
ਕੋਈ ਵੀ ਜਾਨਵਰਾਂ ਦਾ ਕਿੱਤਾ ਕਰੋਗੇ ਨਾ, ਉਹ ਮੋਬਾਈਲ ਤੇ ਕੈਲਕੂਲੇਸ਼ਨ ਕਰਕੇ ਨਹੀਂ ਹੁੰਦਾ।
ਹੂੰ
ਕਿਉਂ ਨਹੀਂ ਹੁੰਦਾ? ਇਹਦੇ ਵਿੱਚ ਕਾਰਨ ਇਹ ਆ, ਇੱਕ ਤਾਂ ਇਹਨਾਂ ਦੇ ਵਿੱਚ ਬੱਚਿਆਂ ਤੇ ਨਿਰਭਰ ਹੈ, ਬੱਚੇ ਇੱਕ ਦਿੱਤੇ ਬੱਕਰੀ ਨੇ, ਦੋ ਦਿੱਤੇ, ਤਿੰਨ ਦਿੱਤੇ, ਉਹਨਾਂ ਦੀ ਗਿਣਤੀ ਹੋ ਗਈ।
ਹੂੰ। ਬਿਲਕੁਲ।
ਦੂਜੇ ਨੰਬਰ ਤੇ ਉਹਨਾਂ ਦੀ ਜਿਹੜੀ ਹੈਗੀ ਹੈ ਬਰੀਡ ਦੀ ਗੱਲ ਹੋ ਗਈ ਵੀ ਉਹਨਾਂ ਦੀ ਬਿਊਟੀ ਕਿੰਨੀ ਕੁ ਹੈ, ਕਿੰਨੀ ਕੁ ਚੀਜ਼ ਚੰਗੀ ਹੈ ਹਨਾ।
ਹੂੰ ਹੂੰ
ਤਾਂ ਕਰਕੇ ਇਹਨਾਂ ਦੇ ਵਿੱਚ ਇੱਕ ਤਾਂ ਨਿਸ਼ਚਿਤ ਕਮਾਈ ਨਹੀਂ ਹੈਗੀ ਵੀ ਇੰਨੀ ਕਮਾਈ ਅਗਲਾ 10 ਬੱਕਰੀਆਂ ਦੀ ਨਿਸ਼ਚਿਤ ਕਮਾਈ ਕਰਕੇ ਕਿਸੇ ਨੇ 10 ਲੱਖ ਲਾ ਪਾ ਤੇ ਕਿਸੇ ਨੇ 5, ਇਹ ਆਈ ਨਹੀਂ ਪਤਾ ਤੁਹਾਡੀ 10 ਬੱਕਰੀਆਂ ਵਾਲੀ 30-35 ਲੱਖ ਤੇ ਵਗ ਜੇ, ਹੋ ਸਕਦਾ ਤੁਹਾਡੀ 10 ਵਾਲੀ 10 ਲੱਖ ਦੀ ਰਹਿ ਜੇ, ਹੋ ਸਕਦਾ ਤੁਹਾਡੀ 10,000 ਦੀ ਰਹਿ ਜੇ।
ਹੂੰ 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 ਹੂੰ। ਬਿਲਕੁਲ।
ਉਹ ਚੀਜ਼ ਸਮੇਂ ਤੇ ਵੀ ਡਿਪੈਂਡ ਕਰਦਾ।
ਹੂੰ
ਕਈ ਕਈ ਸਮਾਂ ਇਹੋ ਜਿਹਾ ਆ ਜਾਂਦਾ ਜਦੋਂ ਗਰਮੀ ਜ਼ਿਆਦਾ ਪੈ ਗਈ ਜਾਂ ਠੰਡ।
ਹੂੰ
ਇਸ ਵਾਰੀ ਮੇਰੇ ਕੋਲ ਬਹੁਤ ਸਾਰੇ ਭਰਾਵਾਂ ਦੇ ਫੋਨ ਆਏ ਜਿਨ੍ਹਾਂ ਦੇ ਬੱਕਰੀਆਂ ਫਲ ਸਿੱਟ ਗਈਆਂ, ਕਾਫੀ ਚੈਲੰਜ ਆਉਂਦੇ ਰਹਿੰਦੇ ਆ ਕਿ ਸਾਹਾਂ ਵਾਲੀਆਂ ਚੀਜ਼ਾਂ ਨੇ।
ਹੂੰ। ਬਿਲਕੁਲ।
ਪਰ ਜੇ ਇਹ ਚੀਜ਼ ਇੱਕ ਚੀਜ਼ ਹੈਗੀ ਆ, ਇਹਨਾਂ ਨਾਲ ਪਿਆਰ ਕਰੋਗੇ ਨਾ ਤੇ ਸਾਹ ਚੱਲਦੇ ਰਹਿਣ, ਬੱਕਰੀ ਘਾਟਾ ਨਹੀਂ ਪਾਉਂਦੀ ਕਦੇ ਵੀ।
ਹੂੰ ਹੂੰ ਹੂੰ। ਬਿਲਕੁਲ। ਤੇ ਬਾਈ ਇੱਕ ਇਹ ਇਹਦੀ ਜਿਹੜੀ ਜੇ ਹੁਣ ਆਪਾਂ ਗੱਲ ਕਰਦੇ ਹਾਂ ਮੈਡੀਸਿਨ ਦੀ ਹਨਾ, ਮੈਡੀਕਲ ਲਾਈਨ ਦੇ ਵਿੱਚ ਹੀ ਤੁਹਾਨੂੰ ਇਹਨਾਂ ਲਈ ਕੋਈ ਹੈਲਪ ਲੈਣੀ ਪੈਂਦੀ ਹੋਣੀ ਆ?
ਇਹ ਮੈਡੀਕਲ ਬਈ ਸਮਝਣ ਦੀ ਗੱਲ ਆ, ਥੋੜੀ ਜਿਹੀ ਸਮਝ।
ਹਾਂ
ਜਿਵੇਂ ਹੁਣ ਪਹਿਲੀ ਗੱਲ ਆ, ਜਦੋਂ ਅਸੀਂ ਜਾਨਵਰਾਂ ਦੇ ਵਿੱਚ ਰਵਾਂਗੇ ਹਨਾ, ਤੜਕੇ ਹੱਥ ਨੇ ਨਿਗਾਹ ਮਾਰ ਲਓ, ਜਿਹੜਾ ਜਾਨਵਰ 'ਚ ਕੋਈ ਦਿੱਕਤ ਆ ਗਈ ਉਹਨਾਂ ਨੇ ਸਾਈਡ ਤੇ ਹੋ ਕੇ ਖੜ ਜਾਂਦਾ, ਸਾਈਡ ਤੇ ਹੋਏ ਖੜਾ ਗਾ, ਉਹ ਇੰਨਾ ਐਕਟਿਵ ਨਹੀਂ ਰਹੂਗਾ, ਨੀਵੀਂ ਜੀ ਪਾ ਲੂਗੇ।
ਹਾਂ। ਬਿਲਕੁਲ। ਹਾਂ। ਠੀਕ ਆ। ਹੂੰ।
ਅੱਜ ਕੱਲ੍ਹ ਸੌਖਾ ਸਿਸਟਮ ਆ, ਪਹਿਲਾਂ ਤਾਂ ਪਾਰੇ ਵਾਲੇ ਥਰਮਾਮੀਟਰ ਹੁੰਦੇ ਸੀ, ਹੁਣ ਡਿਜੀਟਲ ਥਰਮਾਮੀਟਰ ਆਉਂਦਾ, 80 ਰੁਪਏ ਦਾ ਆ ਜਾਂਦਾ ਸਾਰਾ।
ਹਾਂ, ਡਿਜੀਟਲ ਆਉਣ ਲੱਗ ਗਏ। ਹਾਂ ਹਾਂ।
ਉਹ ਲਿਆ ਕੇ ਉਸ ਦੇ ਨਾਲ ਇਹਦਾ ਮਿੰਗਣ ਵਾਲੇ ਥਾਂ ਤੇ ਲਾਉਣਾ, ਉੱਥੇ ਜਦੋਂ ਟੈਸਟ ਕਰ ਲਿਆ, ਜੇ ਤਾਂ ਟੈਂਪਰੇਚਰ ਹਾਈ ਆ ਤਾਂ ਉਹਦੇ ਵਾਸਤੇ ਦੋ ਤਿੰਨ ਟੀਕੇ ਜੇ ਜਿਹੜੇ ਹਿਊਮਨਸ ਲੱਗਦੇ ਆ ਉਹੀ ਲੱਗਦੇ ਆ, ਪੱਠਾਂ ਨੂੰ ਤਾਂ ਸਿਰਫ ਹੀ ਦਿੱਤੇ ਜਾਂਦੇ ਆ ਜਿਹੜੇ ਛੋਟੇ ਬੱਚੇ ਆ।
ਹੂੰ ਹੂੰ ਹੂੰ, ਬਿਲਕੁਲ। ਛੋਟੇ ਬੱਚੇ, ਹਾਂ।
ਤੇ ਉਸ ਤੋਂ ਬਾਅਦ ਜੇ ਕੋਈ ਵੱਧ ਹੈ ਜਾਂ ਘੱਟ ਹੈਗਾ ਟੈਂਪਰੇਚਰ, ਉਸ ਮੁਤਾਬਕ ਬਹੁਤ ਸੌਖਾ ਹੀ ਕੰਮ ਹੈਗਾ, ਠੀਕ ਹੈ।
ਹੂੰ ਹੂੰ,
ਉਹ ਟ੍ਰੀਟਮੈਂਟ ਆਪ ਕਰਨ ਲੱਗੇ। ਪਹਿਲਾਂ ਪਹਿਲਾਂ ਥੋੜਾ ਹੱਥ ਝਿਜਕਦਾ ਸੀ।
ਹਾਂ।
ਅੱਜ ਤੱਕ ਮੈਂ ਤੁਹਾਨੂੰ ਦੱਸ ਦਿੰਦਾ ਗਾ, ਮੇਰੇ ਫਾਰਮ ਦੇ ਉੱਤੇ ਇੱਕ ਵਾਰੀ ਡਾਕਟਰ ਆਇਆ ਸੀਗਾ, ਉਹ ਵੀ ਡਾਕਟਰ ਤੋਂ ਉਹਦਾ ਇਲਾਜ ਨਹੀਂ ਹੋਇਆ ਸੀ, ਮਰ ਗਈ ਸੀ ਬੱਕਰੀ, ਠੀਕ ਹੈ।
ਅੱਛਾ। ਅੱਛਾ।
ਉਸ ਤੋਂ ਬਾਅਦ ਮੇਰੇ ਫਾਰਮ ਦੇ ਉੱਤੇ ਡਾਕਟਰ ਨਹੀਂ ਆਇਆ, ਮੈਂ ਸਾਰਾ ਇਲਾਜ ਆਪ ਕੀਤਾ।
ਅੱਛਾ।
ਸਵਾਉਣ ਵਾਸਤੇ ਜੇ ਕੋਈ ਜ਼ਿਆਦਾ ਕੇਸ ਹੋ ਜੇ ਫਿਰ ਕਿਸੇ ਭਰਾ ਦੀ ਮਦਦ ਲੈ ਲੈਣੀ।
ਹੂੰ ਹੂੰ,
ਸਵਾਉਣ ਤੋਂ ਲਾ ਕੇ ਇਹਨਾਂ ਦਾ ਟ੍ਰੀਟਮੈਂਟ, ਇਹਨਾਂ ਦੀ ਵੈਕਸੀਨ ਸਾਰੀ ਮੈਂ ਆਪ ਕੀਤੀ ਆ।
ਠੀਕ ਆ।
ਇੱਕੋ ਹੀ ਕੇਸ ਹੋਇਆ ਜਦੋਂ ਡਾਕਟਰ ਆਇਆ ਤੇ ਡਾਕਟਰ ਤੋਂ ਦੋ ਡਾਕਟਰ ਸੱਦੇ ਉਸ ਬੱਕਰੀ ਦੇ ਉੱਤੇ, ਤੇ ਦੋਨਾਂ ਨੇ ਇਲਾਜ ਕੀਤਾ ਤੇ ਉਹਨਾਂ ਦੇ ਹਿਸਾਬ 'ਚ ਨਹੀਂ ਤੇ ਉਹ ਬੱਕਰੀ ਮਰ ਗਈ।
ਅੱਛਾ। ਹੂੰ ਹੂੰ।
ਉਸ ਤੋਂ ਬਾਅਦ ਮੈਂ ਡਾਕਟਰ ਨਹੀਂ ਬੁਲਾਇਆ ਤੇ ਮੈਂ ਆਪ ਹੀ ਟ੍ਰੀਟਮੈਂਟ ਕੀਤਾ ਇਹਨਾਂ ਦਾ।
ਤੇ ਬਾਕੀ ਤਾਂ ਤੁਸੀਂ ਜਿਹਨਾਂ ਦੇ ਵਿੱਚ ਵਿਚਰਦੇ ਹੋ ਹਨਾ, ਤੁਹਾਡਾ ਪਰਿਵਾਰ ਵੀ ਵਿਚਰਦਾ, ਜਿਵੇਂ ਤੁਸੀਂ ਕਿਹਾ ਵੀ ਤੁਹਾਨੂੰ ਇਹਨਾਂ ਦੀ ਮਰਜ਼ ਦਾ ਪਤਾ ਲੱਗ ਜਾਂਦਾ ਵੀ ਕਿਹੜੇ ਜਾਨਵਰ ਨੂੰ ਕੀ ਪ੍ਰੋਬਲਮ ਆ ਰਹੀ ਹੈ ਨਾ, ਜਦੋਂ ਤੁਸੀਂ ਵਿੱਚ ਆਉਣੇ ਉਹਦੇ।
ਹਾਂ, ਉਹ ਤਾਂ ਜਦੋਂ ਖੜ ਗਿਆ ਪਤਾ ਉਹ ਚੀਜ਼ ਤਾਂ ਵੀ ਹਰ ਇੱਕ ਬੰਦੇ ਨੂੰ ਇਹ ਸਮਝ ਆਉਂਦੀ ਆ।
ਹਾਂ, ਬਿਲਕੁਲ।
ਜਦੋਂ ਤੁਸੀਂ ਬੱਕਰੀ ਸੂਣ ਵਾਲੀ ਹੈਗੀ ਆ, ਜੇ ਉਹ ਵਧੀਆ ਨੀਰਾ ਚਾਰਾ ਖਾਈ ਜਾਂਦੀ, ਗਾਲਾ ਕਰੀ ਜਾਂਦੀ ਆ, ਦਿਨ ਪੂਰੇ ਹੋ ਗਏ ਹਨਾ, ਤੇ ਉਹ ਲੱਛਣ ਜੇ ਦਿਖਾਉਣ ਲੱਗ ਗਈ ਤਾਂ ਕੋਈ ਦਿੱਕਤ ਨਹੀਂ, ਨੀਰਾ ਗਾਲਾ ਕਰਦੀ।
ਹਾਂ। ਹੂੰ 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 ਹੂੰ
ਜੇ ਜਗਾਲੀ ਛੱਡ ਕੇ ਉਹਦੇ 'ਚ ਕੋਈ ਮਾੜਾ ਮੋਟਾ ਆ ਗਿਆ ਨਾ, ਡਿਸਚਾਰਜ ਕੀਤਾ, ਜੇ ਤਾਂ ਪੀਲਾ ਕਰਦੀ ਫਿਰ ਤਾਂ ਕੋਈ ਨਹੀਂ, ਜੇ ਰੈੱਡ ਬਲੱਡ ਵਾਲਾ ਡਿਸਚਾਰਜ ਕਰਤਾ ਤੇ ਸੁੰਨ ਹੋ ਗਈ ਬੱਕਰੀ, ਉਦੋਂ ਨਾ ਉਹਦੇ ਬੱਚਿਆਂ 'ਚ ਕੋਈ ਨਾ ਕੋਈ ਦਿੱਕਤ ਹੋ ਜਾਂਦੀ ਆ, ਫਿਰ ਉਹਨੂੰ ਜਲਦੀ ਤੋਂ ਜਲਦੀ ਸਵਾਉਣਾ ਪੈਂਦਾ ਗਾ।
ਹੂੰ, ਹਾਂ। ਹੂੰ ਹੂੰ
ਜੇ ਆਪਾਂ ਉਹਨੂੰ ਉਸ ਟਾਈਮ ਤੇ ਨਹੀਂ ਸਵਾਵਾਂਗੇ ਤੇ ਫਿਰ ਉਹਦੇ ਕਈ ਵਾਰ ਇਹ ਹੁੰਦਾ ਕਿ ਉਹ ਬੱਚੇ ਜੇਰ ਤੋਂ ਬਾਹਰ ਹੋ ਜਾਂਦੇ ਆ, ਅੰਦਰ ਹੋ ਕੇ ਫਿਰ ਬੱਚੇ ਜੇਰ ਦੇ ਲੜ ਬਾਹਰ ਆ ਜਾਂਦੇ ਆ, ਬੱਚੇ ਨਾ ਬੱਚੇ ਤਾਂ ਨਹੀਂ ਨਾ ਚਿੰਬੜ ਜਾਂਦੇ, ਡੈੱਡ ਹੋ ਜਾਂਦੇ ਬੱਚਾ।
ਹੂੰ ਹੂੰ, ਹਾਂ, ਚਿੰਬੜ ਜਾਂਦੇ ਆ, ਬਿਲਕੁਲ।
ਫਿਰ ਉਹ ਜਦੋਂ ਫਲਾਵਟ ਹੋ ਜਾਏ ਫਿਰ ਬੱਕਰੀ ਬਚਾਉਣੀ ਬਹੁਤ ਔਖੀ ਹੈ। ਬਹੁਤ ਸਾਰੇ ਭਰਾ ਕਹਿੰਦੇ ਕਹਾਉਂਦੇ ਬੰਦਿਆਂ ਦੇ ਨਾ ਇਸ ਵਾਰੀ ਵੀ ਹੋਈਆਂ ਨੇ, ਤੇ ਮਾੜਾ ਮੋਟਾ ਤਾਂ ਹੋ ਜਾਂਦਾ ਹੁੰਦਾ ਕਈ ਵਾਰੀ ਸਮੱਸਿਆ, ਉਹਨਾਂ ਦੀਆਂ ਜਿਹੜੇ ਜਾਨਵਰ ਉਹ ਡੈੱਡ ਹੋ ਜਾਂਦੇ ਆ।
ਹੂੰ, ਅੱਛਾ। ਹੂੰ,
ਪਰ ਇਹ ਚੀਜ਼ਾਂ ਜੇ ਤੁਸੀਂ ਖਿਆਲ ਰੱਖੋਗੇ ਸਮੱਸਿਆ ਆਉਂਦੀ ਨਹੀਂ।
ਅੱਛਾ।
ਪਹਿਲੀ ਗੱਲ ਤਾਂ ਇਹ ਸਮੱਸਿਆ ਨਹੀਂ ਆਉਂਦੀ ਕੋਈ, ਜਦੋਂ ਤੁਸੀਂ ਸਹੀ ਤਰੀਕੇ ਨਾਲ ਕੇਅਰ ਰੱਖੋਗੇ।
ਹੂੰ
ਹੁਣ ਆਪਣੇ ਕੋਲ ਜਿਹੜੀਆਂ ਸੂਣ ਵਾਲੀਆਂ ਦੇ ਖਾਨਾ ਅਲੱਗ ਕੀਤਾ ਹੋਇਆ, ਆਹ ਕੀਤਾ ਹੋਇਆ, ਇਹਨਾਂ ਦੇ ਵਿੱਚ ਸੂਣ ਵਾਲੀਆਂ ਦੇ ਖਾਨੇ ਆ ਹਨਾ, ਤੇ ਜਿਹੜੀਆਂ ਨੇ ਮਤਲਬ ਵੀ ਕੁਝ ਟਾਈਮ ਦੀਆਂ ਗੱਭਣ ਹੈ ਤੇ ਜਿਹੜੀਆਂ ਖਾਲੀ ਆ ਉਹ ਬਰੀਡਰ ਦੇ ਨਾਲ ਛੱਡ ਦਿੰਦੇ ਆ, ਠੀਕ ਹੈ।
ਹੂੰ ਹੂੰ, ਅੱਛਾ, ਇਹ ਸੂਣ ਵਾਲੀ ਨੇ ਖਾਨਾ ਇਹ। ਹਾਂ ਹਾਂ। ਹੂੰ, ਅੱਛਾ।
ਉਹ ਇੱਕ ਗੱਲ ਹੋਰ ਆ, ਜਿਹੜਾ ਸਮਾਂ ਸੂਆ ਲੈਣਾ ਹਨਾ, ਬੱਚੇ ਕਿਹੜੇ ਸਮੇਂ 'ਚ ਲੈਣੇ ਆ, ਇਹ ਵੀ ਬਹੁਤ ਜ਼ਰੂਰੀ ਆ।
ਹਾਂ ਹਾਂ, ਬਿਲਕੁਲ।
ਜ਼ਿਆਦਾ ਗਰਮੀ 'ਚ ਵੀ ਨਾ ਹੋਣ ਤੇ ਬਹੁਤ ਜ਼ਿਆਦਾ ਠੰਡ 'ਚ ਵੀ ਨਾ ਹੋਣ।
ਜਦ ਠੰਡ ਚ ਨਾ ਹੋਣ।
ਤੇ ਜੇ ਜ਼ਿਆਦਾ ਗਰਮੀ 'ਚ ਹੋਣਗੇ ਉਦੋਂ ਨਾ ਦੁੱਧ ਪੀਂਦੇ, ਜਦੋਂ ਦੁੱਧ ਇਹਨਾਂ ਦੀਆਂ ਅੰਤੜੀਆਂ 'ਚ ਜੰਮ ਜਾਂਦਾ।
ਹੂੰ, ਅੱਛਾ।
ਤੇ ਠੰਡ ਦੇ ਵਿੱਚ ਥੋੜਾ ਜਿਹਾ ਕਈ ਵਾਰੀ ਬੱਕਰੀ ਰਾਤ ਨੂੰ ਸੂਪੀ ਜਾਂ ਉਦੋਂ ਆਪਾਂ ਕੋਲੇ ਨਹੀਂ, ਜੇਰ ਦੇ ਵਿੱਚ ਬੱਚਾ ਰਹਿ ਗਿਆ, ਗਿੱਲਾ ਰਹਿ ਗਿਆ, ਉਹ ਠੰਡ ਲੱਗ ਜਾਂਦੀ ਹੈ ਬੱਚੇ ਨੂੰ।
ਹੂੰ ਹੂੰ ਹੂੰ
ਇਸ ਕਰਕੇ ਥੋੜਾ ਸਮਾਂ ਜਿਹੜਾ ਉਹ ਆਦਾ ਸਹੀ ਸਮਾਂ ਰੱਖਣਾ ਚਾਹੀਦਾ ਹੈਗਾ। ਇਹਨਾਂ ਦੀ ਇੱਕ ਖਾਸੀਅਤ ਇਹ ਆ, ਜਦੋਂ ਆਪਾਂ ਇਹਨਾਂ ਦੀ ਆਪਾਂ ਕ੍ਰੋਸਿੰਗ ਹੁੰਦੀ ਆ, ਜਦੋਂ ਇੱਕ ਅੱਧੀ ਬੱਕਰੀ ਹੀਟ 'ਚ ਆ ਗਈ ਉਦੋਂ ਸਾਰੀਆਂ ਹੀ ਆ ਜਾਂਦੀਆਂ ਫਿਰ ਇਹਨਾਂ ਨੂੰ ਦੇਖੋ ਦੇਖਿਆ।
ਹੂੰ, ਅੱਛਾ, ਦੇਖੋ ਦੇਖ ਹੀ ਆ ਜਾਂਦੀਆਂ।
ਤੇ ਉਸੇ ਟਾਈਮ ਸੂਣ ਵੇਲੇ ਵੀ ਇਦਾਂ ਹੀ ਹੁੰਦਾ, ਜਦੋਂ ਸੂਣ ਲੱਗ ਗਈਆਂ ਐ ਨਹੀਂ ਪਤਾ ਅੱਜ ਇੱਥੇ ਵੱਟ ਕਰੀ ਜਾਂਦੀ ਇੱਕ ਸੂਪ ਤੇ ਦੂਜੀ ਉੱਥੇ ਜਾ ਕੇ ਵੱਟ ਕਰਨ ਲੱਗ ਜਾਏ, ਉਹ ਸੂਣ ਪੈਂਦੀ ਹੈ।
ਅੱਛਾ। ਕਈ ਵਾਰੀ ਤਾਂ ਮੈਨੂੰ ਲੱਗਦਾ ਸਾਰੀ ਰਾਤ ਹੀ ਲੰਘ ਜਾਂਦੀ ਹੈ ਨਾ, ਕਿਤੇ ਉਹ ਸੂਪੀ, ਕਿਤੇ ਉੱਧਰ ਚਲੋ, ਏਦਾਂ ਵੀ।
ਹਾਂ ਨਹੀਂ, ਰਾਤ ਵਾਲਾ ਕੰਮ ਬਹੁਤ ਘੱਟ ਹੋਇਆ, ਹੁਣ ਦਿਨੇ ਸੂ ਪਾਉਂਦੀਆਂ ਨੇ, ਕਈ ਵਾਰੀ ਰਾਤ ਨੂੰ ਵੀ ਸੂ ਪਾਉਂਦੀ ਕੋਈ, ਤੇ ਮੋਸਟਲੀ ਜ਼ਿਆਦਾਤਰ ਆਪਣੇ ਕੋਲੇ ਦਿਨੇ ਹੀ ਸੂਈਆਂ ਨੇ।
ਅੱਛਾ, ਦਿਨੇ ਸੂ ਪਾਉਂਦੀਆਂ। ਹਾਂ ਹਾਂ। ਅੱਛਾ।
ਹਾਂ,
ਤੇ ਮੇਜਰ ਭਾਈ, ਜਿਹੜੀ ਆਪਾਂ ਗੱਲ ਕਰੀ ਕਰਮਾਂ ਵਾਲੀ ਦੀ, ਜਿਹੜੀ ਪਹਿਲੀ ਬੱਕਰੀ ਸੀ ਉਹ ਕਿਹੜੀ ਆ?
ਉਹ ਬਈ ਆਹ ਬੱਕਰੀ ਤੋਂ ਸ਼ੁਰੂ ਕੀਤਾ ਸੀ ਆਪਾਂ ਕੰਮ। ਇਹ ਨਾ ਕੁੱਕੜਾਂ ਵਾਲੇ ਖੁੱਡੇ 'ਚ ਤਾੜੀ ਬੈਠਾ ਸੀਗਾ ਇੱਕ ਬੰਦਾ, ਤੇ ਉੱਥੋਂ ਲੈ ਕੇ ਆਂਦੀ ਸੀਗੀ।
ਅੱਛਾ। ਅੱਛਾ।
ਇਹ ਜਮਾਂ ਨਿੱਕੀ ਜੀ ਪੱਠ ਸੀਗੀ, ਊਂ ਤਾਂ ਸਵਾਲ ਹੀ ਸੀ ਬਾਹਲੀ ਛੋਟੀ ਬੰਦੇ ਨੇ ਲਵਾ ਲਈ ਸੀ, ਜਮੀ ਮਾੜੀ ਜੀ ਸੀਗੀ, ਤੇ ਉੱਥੋਂ ਲੈ ਕੇ ਆਇਆ ਸੀ ਮੈਂ 5000 ਦੀ।
ਅੱਛਾ। ਅੱਛਾ। ਹੂੰ।
ਇਹ ਗੁਰੂਸਰ ਤੋਂ ਲੈ ਕੇ ਆਇਆ ਸੀ, ਗਿੱਦੜਬਾਹੇ ਦੇ ਨਾਲ ਪਿੰਡ ਆ ਗੁਰੂਸਰ, ਤੇ ਉੱਥੋਂ ਲਿਆਇਆ ਸੀਗਾ।
ਅੱਛਾ।
ਉਸ ਤੋਂ ਬਾਅਦ ਇਹਦੀ ਮੈਂ ਸੇਵਾ ਕੀਤੀ, ਇਹਨੇ ਵਿਚਾਰੀ ਨੇ ਦਿੱਤੇ ਆਪਾਂ ਨੂੰ ਦੋ ਬੱਚੇ ਪਹਿਲਾਂ, ਫਿਰ ਉਦੋਂ ਹਰ ਵਾਰੀ ਦੋ ਦਿੰਦੀ ਆ ਇਹ।
ਅੱਛਾ। ਹੂੰ।
ਉਸ ਤੋਂ ਬਾਅਦ ਫਿਰ ਦੂਜੇ ਨੰਬਰ ਤੇ ਆ ਖੜੀ ਆ, ਇਹ ਦਿੰਦੀ ਆ ਤਿੰਨ ਤਿੰਨ, ਠੀਕ ਹੈ।
ਹੂੰ। ਅੱਛਾ।
ਫਿਰ ਉਸ ਤੋਂ ਬਾਅਦ ਇੱਕ ਉਹ ਖੜੀ ਆ ਪਰੇ, ਇੱਕ ਉਹਦੇ ਨਾਲ ਦੀ ਮੈਂ ਵੇਚਤੀ।
ਹੂੰ। ਠੀਕ ਆ।
ਉਹਨੇ ਤਾਂ ਕਮਾਲ ਹੀ ਕਰਤੇ ਆ, ਹਰ ਵਾਰੀ ਤਿੰਨ ਬੱਚੇ ਦਿੰਦੀ ਆ ਉਹ ਦਾੜੀ ਵਾਲੀ ਜਿਹੜੀ।
ਅੱਛਾ।
ਤੇ ਉਹ ਆਪਣਾ ਬਰੀਡਰ ਆ ਸੁਲਤਾਨ, ਉਹਦੇ ਸਿਰ ਤੇ ਹੀ ਆ ਸਾਰਾ ਕੁਝ ਆਪਣਾ।
ਸੁਲਤਾਨ। ਅੱਛਾ।
ਤੇ ਉਹ ਜਿਵੇਂ ਜਿਵੇਂ ਬੱਕਰੀਆਂ ਹੁਣ ਜਿੱਦੇ ਅੰਮ੍ਰਿਤਪਾਲ ਅਰੈਸਟ ਹੋਇਆਗਾ, ਉਦੋਂ ਅਸੀਂ ਦੋ ਇਕੱਠੀਆਂ ਲਈਆਂ ਸੀ, 30,000 ਦੀਆਂ ਲਈਆਂ ਸੀ।
ਹਾਂ। ਅੱਛਾ। ਠੀਕ ਆ।
ਇਹਦੀ ਕੱਲੀ ਦੇ ਬੱਚੇ ਮੈਂ 60,000 ਦੇ ਵੇਚਤੇ, 20,000 ਦੇ ਮੇਰੇ ਕੋਲ ਖੜੇ ਆ। ਜਿੱਦਣ ਦਾ ਅੰਮ੍ਰਿਤਪਾਲ ਅਰੈਸਟ ਹੋਇਆ ਸੀ ਉਸ ਦਿਨ ਤੋਂ ਲੈ ਕੇ ਹੁਣ ਤੱਕ।
ਅੱਛਾ। ਹੂੰ।
ਤੇ ਬੱਕਰੀ ਫਰੀ ਆ, ਲਈ 15,000 ਦੀ ਸੀਗੀ, ਠੀਕ ਹੈ।
ਅੱਛਾ। ਹੂੰ।
60,000 ਦੇ ਬੱਚੇ ਵੇਚ ਚੁੱਕੇ ਆ, 20,000 ਦੇ ਮੇਰੇ ਕੋਲ ਘਰੇ ਖੜੇ ਆ।
ਅੱਛਾ। ਹੂੰ।
ਉਹ ਮੈਂ ਦੇਣੀਆਂ ਨਹੀਂ, ਪੱਠਾਂ ਇਸ ਵਾਰੀ ਰੱਖੀਆਂ ਵੀ ਚੰਗੀ ਬਰੀਡ ਆ, ਬੱਕਰੇ ਬੱਕਰੇ ਮੈਂ ਸੇਲ ਕਰ ਦਿੰਦਾ।
ਬਿਲਕੁਲ। ਹੂੰ।
ਇਹ ਬਹੁਤ ਸੋਹਣੇ ਰਿਜ਼ਲਟ ਜਿਹੜੇ ਦਿੱਤੇ ਇਹਨਾਂ ਨੇ।
ਹੂੰ।
ਉਸ ਤੋਂ ਓਏ ਸੁਲਤਾਨ ਬੇਟਾ ਆ ਜਾ ਪੁੱਤ, ਸੁਲਤਾਨ।
ਲੈ ਵੀ ਆ ਗਿਆ ਦੇਖੋ ਵੀ ਜਾਨਵਰ ਪਿਆਰ ਦੇ ਭੁੱਖੇ ਆ ਯਾਰ ਹਨਾ, ਤੇ ਨਾ ਸੁਣਨ ਤੋਂ ਬਾਅਦ ਬਾਈ ਮੇਜਰ ਕੋਲੇ ਆ ਗਿਆ ਦੇਖ।
ਹਾਂ ਹਾਂ, ਇਹਦਾ ਬੱਚਾ ਸੀ ਸਿਕੰਦਰ, ਉਹ ਖੁੱਡੀਆਂ ਦਿੱਤਾ ਜਿਹੜਾ ਆਪਾਂ ਆਪਣਾ ਖੇਤੀਬਾੜੀ ਮੰਤਰੀ ਖੁੱਡੀਆਂ ਉਹਦੇ ਪਿੰਡ ਦਿੱਤਾ ਜਿਹੜਾ, ਉਹਦਾ ਬੱਚਾ ਸੀ ਉਹ ਸਿਕੰਦਰ।
ਅੱਛਾ। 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 ਅੱਛਾ।
ਉਹ ਵੀ ਬਹੁਤ ਭੱਜ ਕੇ ਆਉਂਦਾ ਹੁੰਦਾ ਸੀਗਾ, ਉਹ ਮੁੰਡਾ ਪਿੰਦਰ ਢਿੱਲੋਂ ਲੈ ਗਿਆ।
ਅੱਛਾ। ਅੱਛਾ। ਤੇ ਬਈ ਇਹ ਹੋਮ ਬਰੀਡ ਆ ਸੁਲਤਾਨ ਆਪਣੀ ਕਿ ਬਾਹਰੋਂ ਆਇਆ ਇਹ?
ਨਹੀਂ ਵੀਰੇ, ਇਹ ਨਾ ਜਦੋਂ ਮੈਂ ਬੱਕਰੀਆਂ ਲਈਆਂ ਸੀਗੀਆਂ ਪਹਿਲਾਂ, ਉਹ ਆਪਾਂ ਮੈਂ ਤਾਂ ਹੋਰ ਪਾਲਿਆ ਸੀ ਛੋਟਾ ਬੱਚਾ, ਤੇ ਉਸ ਤੋਂ ਬਾਅਦ ਨਾ ਜਦੋਂ ਇਹ ਬੱਕਰੇ ਦਾ ਮੈਨੂੰ ਬਹੁਤ ਟਾਈਮ ਦਾ ਪਸੰਦ ਸੀਗਾ, ਇਹ ਕਿਸੇ ਬੰਦੇ ਕੋਲ ਸੀਗਾ, ਪੱਕਾ ਕਲਾਂ ਸੀ ਬਾਈ ਮਨਜੀਤ ਕੋਲ ਇਹ, ਉਹਨੇ ਬੱਕਰੀਆਂ ਰੱਖੀਆਂ ਹੋਈਆਂ ਸੀਗੀਆਂ।
ਅੱਛਾ। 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 ਅੱਛਾ।
ਮੈਂ 14 ਬੱਕਰੀਆਂ ਇਕੱਠੀਆਂ ਲਈਆਂ ਸੀਗੀਆਂ, ਉਹਦੇ ਵਿੱਚ ਆਇਆ ਸੀ ਸੁਲਤਾਨ।
ਅੱਛਾ।
ਤੇ ਪਰ ਇਸ ਨੇ ਨਾ ਕਰਮ ਵਾਲੇ ਨੇ ਇਹਨੇ ਬਾਰੇ ਨਿਆਰੀ ਕਰਤੇ, ਇਹਨੇ ਮੇਰਾ ਇੰਨਾ ਨਾਂ ਬਣਾਤਾ।
ਅੱਛਾ। ਅੱਛਾ।
ਇਹਦੇ ਬੱਚੇ ਹੁਣ ਢਿੱਡ ਦੇ ਵਿੱਚ ਹੀ ਬੁਕਿੰਗ ਹੈ।
ਅੱਛਾ।
ਇਹਦੇ ਵਿੱਚ ਇਹਦੀ ਚ ਖਾਸੀਅਤ ਬੜੀ ਵੱਡੀ ਹੈ ਇਹਦੀ।
ਹੂੰ।
ਇਹਦੀ ਮਾਂ ਵੀ ਘੋਨੀ ਸੀ, ਇਹਦਾ ਪਿਓ ਵੀ ਘੋਨਾ, ਸਿੰਗ ਨਹੀਂ ਸੀ, ਇਹਦੇ ਸਿੰਗ ਆ ਗਏ ਸੀਗੇ, ਇਹਦੇ ਸਿੰਗ ਆ ਗਏ।
ਅੱਛਾ, ਇਹਦੇ ਸਿੰਗ ਆ ਗਏ।
ਪਰ ਇਹਦੇ ਬੱਚੇ ਜਿਹੜੇ ਹੈਗੇ ਆ, ਮਤਲਬ ਜੇ 15 ਬੱਚੇ ਆ ਗਏ, 15 ਦੇ ਵਿੱਚੋਂ ਜਿਹੜੇ 13 ਬੱਚੇ ਘੋਨੇ ਆਉਂਦੇ ਆ, ਠੀਕ ਹੈ।
ਹਾਂ। ਅੱਛਾ।
ਇੱਕ ਇਹਦੇ ਚ ਚਿੱਟੀ ਅੱਖ ਆਉਂਦੀ ਆ, ਗੁਲਾਬੀ ਸਕਿਨ ਆਉਂਦੀ ਆ, ਬੱਚੇ ਬਹੁਤ ਭਾਰੇ ਤੇ ਵੱਡੇ ਕੱਢਦਾ।
ਹਾਂ।
ਇਹਦੇ ਬੱਚੇ ਜਿਹੜੇ ਹੈਗੇ ਬਹੁਤ ਸਾਰੇ, ਇਹਦੇ ਵਿੱਚ ਖਾਸੀਅਤ ਇਹ ਹੋ ਗਈ ਨਾ ਮੇਰੀ, ਜਿੰਨੇ ਬੱਚੇ ਲੋਕਾਂ ਦੇ ਘਰੇ ਗਏ ਹੋਏ ਆ, ਉੱਥੇ ਗਾਹਾਂ ਇਹਦੇ ਬੱਚੇ ਵੀ ਬਾਪ ਬਣ ਗਏ, ਦਾਦਾ ਵੀ ਬਣ ਗਿਆ, ਕਿਥੋਂ ਦੇ ਪੜਦਾਦਾ ਵੀ ਬਣ ਗਿਆ।
ਹਾਂ। ਹਾਂ। ਅੱਛਾ। ਅੱਛਾ। ਹੂੰ।
ਤੇ ਅਸਲ ਦੇ ਵਿੱਚ ਘਰ ਦੇ ਵਿੱਚ ਤਾਂ ਹਰ ਇੱਕ ਦੀ ਪਰਫਾਰਮੈਂਸ ਹੋ ਜਾਂਦੀ ਹੈ, ਜਦੋਂ ਦੂਜਿਆਂ ਦੇ ਘਰਾਂ ਦੇ ਵਿੱਚ ਜਾ ਕੇ ਬੱਚੇ ਦੇ ਬੱਚੇ ਪਰਫਾਰਮੈਂਸ ਦਿੰਦੇ ਨਾ, ਫਿਰ ਨਾਂ ਵੱਡਾ ਬਣਦਾ।
ਹਾਂ। ਹੂੰ। ਬਿਲਕੁਲ।
ਬਹੁਤ ਨਾਂ ਬਣਾ। ਇਹ ਫਾਰਮ ਦਾ ਨਾਮ ਮੇਰਾ ਸਾਰਾ ਇਹਦੇ ਸਿਰ ਤੇ ਆ, ਇਹਨੇ ਬਹੁਤ ਚੱਕਿਆ ਮੇਰਾ ਕੰਮ।
ਤੇ ਇਹਦਾ ਸੁਲਤਾਨ ਦੀ ਉਮਰ ਇਸ ਟਾਈਮ ਕਿੰਨੀ ਹੋ ਸਕਦੀ ਆ?
ਇਹਦੀ ਉਮਰ ਵੀਰੇ ਹੋਊਗੀ 4.5 ਸਾਲ, 4 ਸਾਲ ਦੇ ਇਸ ਪਾਸੇ ਆ ਬਸ।
ਅੱਛਾ।
ਹਾਂ, ਇਹ 3 ਕੁ ਸਾਲ ਦਾ ਸੀ ਜਦੋਂ ਮੈਂ ਲੈ ਕੇ ਆਇਆ ਸੀਗਾ, 3 2.75 ਸਾਲ ਦਾ ਸੀਗਾ ਉਦੋਂ ਜਦੋਂ ਆਪਣੇ ਕੋਲੇ ਆਇਆ ਇਹ।
ਹੂੰ। ਹੂੰ। ਅੱਛਾ।
ਤੇ ਬਸ ਇੰਨੀ ਕੁ ਉਮਰ ਹੈ, ਮੈਨੂੰ ਇਹਦੇ ਹੋ ਜਾਣਗੇ ਅਪ੍ਰੈਲ ਚ ਮੇਰੇ ਖਿਆਲ ਮੈਨੂੰ 2 ਸਾਲ ਹੋ ਜਾਣਗੇ ਇਸ ਨੂੰ ਮੇਰੇ ਕੋਲੇ ਆਏ ਨੂੰ।
ਹੂੰ। ਠੀਕ ਆ।
ਤੇ ਉਹ ਉਸ ਤੋਂ ਪਹਿਲਾਂ ਫਿਰ ਇਹ ਮਨਜੀਤ ਕੋਲ ਸੀਗਾ।
ਤੇ ਅੱਛਾ, ਮਨਜੀਤ ਪੈਸਟੀਸਾਈਡ ਚ ਮੁੰਡਾ ਉਹ ਵੀ।
ਹਾਂ, ਪੱਕਾ ਕਲਾਂ।
ਹਾਂ ਬਾਈ, ਇੱਕ ਮੇਜਰ ਮਤਲਬ ਕਿ ਇਹ ਜਿਹੜੇ ਤੇਰੇ ਤਿੰਨੇ ਖਾਨੇ ਆ ਗਏ, ਇਹ ਸਾਰੇ ਬਰਬਰੀ ਦੇ ਆ ਗਏ ਇਹ?
ਹਾਂ, ਇਹ ਬਰਬਰੀ ਦੇ ਜਿਵੇਂ ਆਹ ਤਾਂ ਬੱਚੇ ਜਿਹੜੇ ਹੈਗੇ ਮਿਕਸ ਰੱਖੇ ਹੋਏ ਆ ਵਿੱਚ, ਮਤਲਬ ਵੀ ਬੀਟਲ ਦੇ ਬੱਚੇ ਵੀ ਫਿਰਦੇ ਆ।
ਬਰਬਰੀ, ਸੌਰੀ। ਹਾਂ ਹਾਂ। ਅੱਛਾ, ਵਿੱਚ ਬੀਟਲ ਦੀ ਵੀ ਆ ਗਏ ਨਾ।
ਇਹ ਬੱਚਿਆਂ ਦਾ ਖਾਨਾ ਸਾਰਾ ਇਹ ਮੇਰਾ, ਤੇ ਇਹਦੇ ਵਿੱਚ ਮੈਂ ਜਿਹੜੇ ਛੋਟੇ ਬੱਚੇ ਹੈਗੇ ਉਹਨਾਂ ਨੂੰ ਕਰ ਦਿੰਦਾ ਨਾ ਵੀ ਦੁੱਧ ਪਿਆਉਣਾ ਜਦੋਂ, ਨਾਲ ਹੀ ਜਿਹੜੀਆਂ ਇਹਨਾਂ ਦੀਆਂ ਮਾਵਾਂ ਨੇ, ਇਧਰੋਂ ਇਹਨਾਂ ਨੂੰ ਖੋਲ ਕੇ ਇਹਨਾਂ ਨੂੰ ਦੁੱਧ ਪਿਆ ਦਈਦਾ, ਇਹ ਬੀਟਲ ਵਾਲਾ ਦਾ ਇਧਰੋਂ ਖੋਲ ਕੇ ਇੱਧਰ ਦੁੱਧ ਪਿਆ ਦਈਦਾ।
ਅੱਛਾ। ਹਾਂ। ਠੀਕ ਆ। ਹੂੰ।
ਇਹਨਾਂ ਵੀ ਬੱਚਿਆਂ ਨੂੰ ਨਾ ਫਿਰ ਮਾਰਦੀਆਂ ਕਰਦੀਆਂ ਨਹੀਂ, ਕਈ ਵਾਰ ਸਮੱਸਿਆ ਨਹੀਂ ਦੀ।
ਬਿਲਕੁਲ।
ਕਈ ਇੱਕ ਚੀਜ਼ ਹੋਰ ਹੈ, ਜੇ ਬੱਚੇ ਸਾਰਾ ਦਿਨ, ਪਹਿਲਾਂ ਮੇਰੀ ਆਦਤ ਸੀ ਮੈਂ ਬੱਚੇ ਵਿੱਚ ਛੱਡ ਦਿੰਦਾ ਹੁੰਦਾ ਸੀ ਬੱਕਰੀਆਂ ਦੇ ਨਾਲ ਹੀ, ਨਾਲ ਤਾਂ ਬੱਚੇ ਲਿੱਸੇ ਰਹਿੰਦੇ, ਉਹ ਸਾਰਾ ਦਿਨ ਖੰਨੀ ਦਾ ਤਾਂ ਖਾਂਦੇ ਨਹੀਂ ਸੀ, ਉਹ ਦੁੱਧ ਪੀਣ ਤੱਕ ਹੀ ਜਾਂਦੇ ਰਹਿੰਦੇ।
ਹੂੰ। ਅੱਛਾ।
ਤੇ ਜਿਹੜੀਆਂ ਬੱਕਰੀਆਂ ਵੀ ਸਾਰੀਆਂ ਦਿਨ ਉਹ ਮਤਲਬ ਸਹੀ ਖਾਂਦੀਆਂ ਨਹੀਂ ਸੀ, ਉਹ ਖਿੱਚੀ ਜਾਂਦੇ ਥਣ।
ਹੂੰ। ਬਿਲਕੁਲ। ਹੂੰ ਹੂੰ।
ਹੁਣ ਬੱਚੇ ਜਦੋਂ ਅਲੱਗ ਕਰਦੇ, ਬੱਚੇ ਵੀ ਮਤਲਬ ਹੈਲਦੀ ਰਹਿੰਦੇ ਆ, ਇਹਨਾਂ ਨੂੰ ਪਤਾ ਵੀ ਕਿਹੜੇ ਟਾਈਮ ਤੇ ਦੁੱਧ ਪਿਆਉਣਗੇ, ਕਿਹੜੇ ਟਾਈਮ ਤੇ ਨਹੀਂ, ਹਨਾ, ਉਹ ਟਾਈਮ ਨਿਸ਼ਚਿਤ ਹੋ ਗਿਆ ਇਹਨਾਂ ਦਾ ਸਾਰਾ।
ਹੂੰ। ਹਾਂ। ਹੂੰ।
ਤੇ ਇਹ ਚੀਜ਼ਾਂ ਜ਼ਰੂਰੀ ਆ। ਸਭ ਤੋਂ ਵੱਡੀ ਗੱਲ ਹੈ ਜਿਹਨੇ ਵੀ ਕੰਮ ਕਰਨਾ ਵੀ ਫਾਰਮ ਦੇ ਵਿੱਚ ਮੈਨੇਜਮੈਂਟ ਜਿਹੜੀ ਹੁਣ ਆਹ ਚੀਜ਼ ਹੈ, ਜਿਵੇਂ ਹੁਣ ਆਪਾਂ ਆਹ ਖੁਰਲੀ ਬਣਾਈ ਹੋਈ ਆ, ਇਹ ਖੁਰਲੀ ਹੈ ਹੁਣ ਅੰਦਰ ਜੇ ਪਹਿਲਾਂ ਤਾਂ ਇਹਨਾਂ ਦੀ ਆਦਤ ਹੁੰਦੀ ਹੈ ਬੱਕਰੀ ਦੀ, ਹਮੇਸ਼ਾ ਮੱਲੋ ਮੱਲੀ ਵਿੱਚ ਵੜਨਾ ਹੁੰਦਾ ਇਹਨੇ, ਵਿੱਚ ਵੜ ਕੇ ਪਿਸ਼ਾਬ ਵੀ ਕਰੂਗੀ, ਮੀਂਗਣ ਵੀ ਕਰੂ ਖੁਰਲੀ ਦੇ ਵਿੱਚ।
ਮੈਨੇਜਮੈਂਟ, ਬਿਲਕੁਲ। ਹੂੰ। ਹਾਂ ਹਾਂ। ਹੂੰ। ਹਾਂ।
ਉਹਦੇ ਵਿੱਚ ਨੀਰਾ ਅੱਜ ਕੱਲ੍ਹ ਕਾਫੀ ਮਹਿੰਗਾ, ਮੈਂ 7-8 ਰੁਪਏ ਤੋਂ ਲੈ ਕੇ 10-12 ਰੁਪਏ ਕਿਲੋ ਪੈ ਜਾਂਦਾ ਗਾ, ਜਿਹੜਾ ਨੀਰਾ ਮੂੰਗਫਲੀ ਦਾ ਗੁਆਰੇ ਦਾ ਅਗਲਾ ਵਰਤਦੇ ਆ।
ਹੂੰ। ਬਿਲਕੁਲ।
ਉਹ ਜੇ ਤੁਸੀਂ ਆਹ ਤਰੀਕੇ ਨਾਲ ਆਪਾਂ ਸੈਟਅਪ ਕਰਕੇ ਰੱਖਦੇ ਆ, ਇਹਦੇ 'ਚ ਨੀਰਾ ਨਹੀਂ ਖਰਾਬ ਹੁੰਦਾ, ਠੀਕ ਹੈ।
ਹੂੰ। ਅੱਛਾ।
ਇਹ 'ਚ ਜਿੰਨਾ ਪਾਤਾ ਉਨਾ ਉਵੇਂ ਹੀ ਰਹਿਣਾ ਨੇ, ਵਿੱਚ ਇਹਨੂੰ ਪਿਸ਼ਾਬ ਸ਼ੂਬ ਮੀਂਗਣ ਵਗੈਰਾ ਨਹੀਂ ਹੁੰਦੀ।
ਵੀ ਇਹ 'ਚ ਕੋਈ ਪਿਸ਼ਾਬ ਵਗੈਰਾ ਮੀਂਗਣ ਵਗੈਰਾ ਨਹੀਂ ਆਉਂਦਾ ਗਾ। ਹਾਂ।
ਦੂਜੇ ਨੰਬਰ ਤੇ ਅੰਦਰ ਵੜਨ ਦੀ ਲੋੜ ਨਹੀਂ, ਤੁਹਾਡਾ ਸਮਾਂ ਬਾਹਰੋਂ ਹੀ ਪਾ ਕੇ ਵਗ ਜਾਓ, ਠੀਕ ਹੈ।
ਹੂੰ, ਬਾਹਰੋਂ ਪਾ ਕੇ, ਹਾਂ।
ਚਾਹੇ ਇੱਕ ਵਾਰੀ ਸਵੇਰ ਵੇਰ ਖੁਰਲੀ ਡੱਟ ਦੋ ਤੇ ਫਿਰ ਸਾਰਾ ਦਿਨ ਖਾਈ ਜਾਂਦੀਆਂ ਨੇ।
ਹੂੰ। ਬਿਲਕੁਲ।
ਵਿਚਾਲੇ ਮੈਂ ਖੇਲ ਦਾ ਪ੍ਰਬੰਧ ਕਰਤਾ ਤੇ ਉਧਰੋਂ ਉਹ ਪਾਣੀ ਪੀ ਜਾਂਦੀਆਂ, ਇਧਰੋਂ ਇਹ ਪਾਣੀ ਪੀ ਜਾਂਦੀਆਂ ਨੇ।
ਹੂੰ।
ਮਤਲਬ ਵੀ ਤੁਹਾਡਾ ਇੱਕ ਬੰਦਾ ਹੀ ਘਟ ਗਿਆ, ਕੰਮ ਘਟ ਜਾਂਦਾ ਗਾ।
ਘਟ ਗਿਆ, ਬਿਲਕੁਲ। ਹੂੰ।
ਮੇਨ ਗੱਲ ਇਹ ਆ। ਦੂਜੀ ਗੱਲ, ਇਹ ਫਾਰਮ ਕਈ ਵਾਰੀ ਦੇਖ ਲੈਂਦਾ ਅਗਲਾ ਹਨਾ ਵੀ ਐਡਾ ਵੱਡਾ ਫਾਰਮ ਬਣਾਇਆ।
ਹੂੰ।
ਮੈਂ ਐਡਾ ਵੱਡਾ ਫਾਰਮ ਨਹੀਂ ਬਣਾਇਆ ਸੀਗਾ।
ਹਾਂ।
ਪਹਿਲਾਂ ਮੈਂ ਬੱਕਰੀਆਂ ਨਾ ਇੱਕ ਸਾਲ 10 ਬੱਕਰੀਆਂ ਤਾਂ ਮੈਂ ਉਹ ਪਿੰਜਰਾ ਪਿਆ ਆਪਣਾ ਉਧਰ, ਉਹ ਬਣਿਆ ਹੋਇਆ, ਉਹਦੇ ਵਿੱਚ ਹੀ ਰੱਖ ਲਈਆਂ ਸੀਗੀਆਂ ਮੈਂ।
ਹਾਂ ਹਾਂ। ਅੱਛਾ।
ਤੇ ਉਹਦੇ ਵਿੱਚ ਰੱਖੀਆਂ, ਰਾਤ ਨੂੰ ਮੈਂ ਉਹਦੇ ਵਿੱਚ ਬੰਦ ਕਰਦਾ ਸੀ, ਦਿਨੇ ਮੈਂ ਬਾਹਰ ਕੱਢ ਕੇ ਉਹਨਾਂ ਨੂੰ ਪੱਠੇ ਪਾ ਦਿੰਦਾ ਸੀਗਾ।
ਠੀਕ ਆ।
ਫੇਰ ਮੈਂ 1.5 ਸਾਲ ਮਤਲਬ ਉਹਦੇ ਵਿੱਚ ਇੱਕ ਅੱਧਾ 6 ਮਹੀਨੇ ਮੈਂ ਬਾਹਰ ਬਣਾਇਆ ਸੀ ਇੱਕ।
ਹਾਂ।
ਫਿਰ ਇਸ ਨੂੰ ਮੈਨੂੰ ਹੋਣਗੇ ਅਪ੍ਰੈਲ ਦੇ ਵਿੱਚ ਜਾ ਕੇ 2 ਸਾਲ।
ਅੱਛਾ, ਇਸ ਫਾਰਮ ਨੂੰ ਬਣਾਏ ਨੂੰ।
ਹਾਂ, ਇਹ ਜਦੋਂ ਫਾਰਮ ਬਣਾਇਆ ਉਦੋਂ ਹੀ ਸੁਲਤਾਨ ਆਇਆ ਆਪਣੇ ਕੋਲ। ਇਹ ਇਕੱਠੇ ਆ, ਹਾਣੋ ਹਾਣੀ ਆ।
ਅੱਛਾ ਅੱਛਾ। ਤੇ ਜਦੋਂ ਅਸੀਂ ਐਂਟਰ ਕਰ ਰਹੇ ਸੀ ਨਾ ਮੇਜਰ ਬਾਈ, ਅਸੀਂ ਪਤਾ ਕੀ ਸੋਚ ਰਹੇ ਸੀ, ਮੈਂ ਯਾਰ ਮੇਜਰ ਨੇ ਦੱਸਿਆ ਨਹੀਂ ਨਾਲ ਘੋੜੀਆਂ ਦਾ ਵੀ ਕਰ ਰੱਖਿਆ ਗਾ, ਤੇ ਸਾਡਾ ਤੇਰਾ ਜਿਹੜਾ ਫਾਰਮ ਆ ਸਾਨੂੰ ਘੋੜੀਆਂ ਵਾਲਾ ਲੱਗਿਆ।
ਇਹ ਪਤਾ
ਕੈਮਰਾ ਮਾਰਦੇ ਬਈ ਸਮਾਰ ਕੇ ਇਹਦਾ ਫਾਰਮ ਤੇ।
ਇਹਦੇ ਵਿੱਚ ਨਾ ਬਾਈ ਤੁਹਾਨੂੰ ਦੱਸ ਦਿੰਦਾ, ਇਹ ਜਿਹੜਾ ਨਕਸ਼ਾ ਸੀਗਾ ਇਹ ਅਸੀਂ ਲੈ ਕੇ ਘੋੜੀਆਂ ਵਾਲੇ ਫਾਰਮ ਦਾ, ਸੇਵਕ ਨਹੀਂ ਆਪਣੇ ਬਾਗੇ ਵਾਲਾ, ਹਾਂ ਡਾਕਟਰ ਸੇਵਕ ਦਾ ਜਿਹੜਾ ਫਾਰਮ ਆ ਇੱਕ ਸਟੱਡ ਫਾਰਮ, ਉਹਦਾ ਅਸੀਂ ਨਕਸ਼ਾ ਲੈ ਕੇ ਆਏ ਸੀਗੇ।
ਹਾਂ ਹਾਂ, ਡਾਕਟਰ ਸੇਵਕ। ਅੱਛਾ ਅੱਛਾ। ਹਾਂ ਹਾਂ। ਅੱਛਾ।
ਤੇ ਉਹ ਥੋੜਾ ਜਿਹਾ ਇਹਦਾ ਬੱਕਰੀਆਂ ਵਾਸਤੇ ਤਾਂ ਇਹਦਾ ਡਿਸਐਡਵਾਂਟੇਜ ਰਿਹਾ ਪਿਛਲੇ ਸਾਲ, ਇਸ ਵਾਰੀ ਅਸੀਂ ਪ੍ਰਬੰਧ ਕਰ ਲਿਆ।
ਅੱਛਾ।
ਇਹਦੀ ਨਾ ਛੱਤ ਜਿਹੜੀ ਹੈਗੀ ਆ ਆਪਣੇ ਘਰ ਦੀ ਛੱਤ ਸੀਗੀ ਜਿਹੜੀ, ਕਿਉਂ ਇਧਰ ਨੀਵਾਂ ਸੀ ਥਾਂ, ਅਸੀਂ ਬਾਅਦ ਚ ਖੇਤ ਨਾਲ ਲਾਇਆ, ਜਿਹੜਾ ਇਧਰਲੀ ਮਕਾਨ ਦੀ ਛੱਤ ਦੇ ਬਰਾਬਰ ਛੱਤ ਪਾ ਦੀ, ਛੱਤ ਵੀ ਇਹਦੀ ਪੱਕੀ ਪਾਈ ਹੋਈ ਆ।
ਅੱਛਾ। ਹਾਂ। ਠੀਕ ਆ। ਅੱਛਾ।
ਤੇ ਉਹ ਛੱਤ ਜ਼ਿਆਦਾ ਉੱਚੀ ਹੋਣ ਕਰਕੇ ਫਿਰ ਬੱਕਰੀਆਂ ਦੇ ਵਿੱਚ ਨਾ ਇਹ ਮੰਨ ਲਓ ਵੀ ਨਿੱਘਾ ਘੱਟ ਹੁੰਦਾ ਸੀਗਾ।
ਹੂੰ। ਹਾਂ ਹਾਂ ਹੂੰ
ਪਿਛਲੇ ਸਾਲ ਬੱਚਿਆਂ ਦਾ ਨੁਕਸਾਨ ਹੋਇਆ ਸੀਗੇ, ਫਿਰ ਉਹਨਾਂ ਨੂੰ ਸਾਨੂੰ ਪਾ ਕੇ ਆਹ ਪਰਾਲੀ ਦੇ ਲਾ ਕੇ ਸਿਸਟਮ ਐਤਕੀ ਨਿੱਘਾ ਕੀਤਾ।
ਹੂੰ
ਫਿਰ ਉਸ ਤੋਂ ਬਾਅਦ ਜਦੋਂ ਮੈਨੂੰ ਇਹ ਵਧੀਆ ਲੱਗਿਆ, ਫਿਰ ਹੁਣ ਆਹ ਬਣਾਇਆ।
ਅੱਛਾ।
ਬੱਕਰੀਆਂ ਵਾਸਤੇ ਜੇ ਬਣਾਉਣਾ ਹੋਵੇ ਨਾ ਬੰਦੇ ਨੇ, ਆਹ ਬੈਸਟ ਹੈ।
ਹਾਂ, ਅੱਛਾ, ਇਹ ਵਾਲਾ।
ਇਹਦਾ ਖਰਚਾ ਬਹੁਤ ਥੋੜਾ।
ਹੂੰ।
ਇੱਕ ਤਾਂ ਇਹਦੀ।
ਦੋਸਤੋ, ਇਹ ਸੀ ਬਾਈ ਮੇਜਰ ਕਮਾਲੂ, ਤੇ ਕਿੱਦਾਂ ਤੁਹਾਨੂੰ ਇਹਨਾਂ ਦੇ ਵਿਚਾਰ, ਕਿੱਦਾਂ ਇਹਨਾਂ ਦੇ ਤੁਹਾਨੂੰ ਬਰੀਡ ਹਨਾ, ਕਿੱਦਾਂ ਦਾ ਇਹਨਾਂ ਦਾ ਫਾਰਮ ਲੱਗਿਆ ਤੁਹਾਨੂੰ, ਸਾਰਾ ਤੁਸੀਂ ਕਮੈਂਟਾਂ ਵਿੱਚ ਦੱਸ ਸਕਦੇ ਹੋ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਕਿ ਜਿਹੜੇ ਨਵੇਂ ਭਰਾ ਇਹ ਕੰਮ ਕਰਨਾ ਚਾਹੁੰਦੇ ਆ ਨਾ, ਅੱਗੇ ਆਉਣਾ ਚਾਹੁੰਦੇ ਇਸ ਲਾਈਨ ਦੇ ਵਿੱਚ, ਤੇ ਕੁਝ ਸਿੱਖਣ ਨੂੰ ਮਿਲੇ। ਤੇ ਜਿਹੜੇ ਪੁਰਾਣੇ ਆ ਉਹ ਸਾਨੂੰ ਕਮੈਂਟਾਂ ਵਿੱਚ ਦੱਸੋ ਵੀ ਬਾਈ ਦਾ ਫਾਰਮ ਕਿਵੇਂ ਆ, ਕਿੱਥੇ ਕਮੀ ਰਹਿ ਗਈ, ਕੀ ਕਮੀ ਪੇਸ਼ੀ ਰਹਿ ਗਈ, ਤਾਂ ਉਹ ਦੱਸ ਦਿਓ ਤੇ ਅੱਗੇ ਤੋਂ ਜੋ ਸੁਧਾਰ ਕਰ ਸਕੀਏ ਹਨਾ।
ਹਾਂਜੀ ਦੋਸਤੋ, ਵੀਡੀਓ ਜ਼ਿਆਦਾ ਲੰਬੀ ਹੋਣ ਕਰਕੇ ਦੋ ਭਾਗਾਂ ਵਿੱਚ ਆਪਾਂ ਵੀਡੀਓ ਨੂੰ ਵੰਡਿਆ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੂਜਾ ਪਾਰਟ ਕੱਲ੍ਹ ਨੂੰ ਆਪਾਂ ਅਪਲੋਡ ਕਰਾਂਗੇ ਤੇ ਜ਼ਰੂਰ ਦੇਖਣਾ। ਧੰਨਵਾਦ ਜੀ।